ਅ 10 ਸਾਲਾਂ ਵਾਲੇ ਤਕਰੀਬਨ ਬੰਦੇ ਪਰਮਨੈਂਟ ਕਰਦੇ ਅਸੀਂ 15-15 ਸਾਲਾਂ ਤੋਂ ਲੱਗੇ ਪਏ ਆ ਸਾਨੂੰ ਹਾਲ ਤੱਕ ਕੋਈ ਸਾਡਾ ਨਾਂ ਹੀ ਨਹੀਂ ਲੈ ਰਹੇ ਸਾਨੂੰ ਕਹਿੰਦੇ ਇਹਨਾਂ ਨੂੰ ਕਦੋਂ ਬਾਅਦ ਸਕੂਲ ਚ ਇਹ ਤਾਂ ਕੋਈ ਪੂਰਾ ਤੁਹਾਡੇ ਨੂੰ ਧੱਕਾ ਹੋ ਰਿਹਾ ਹੈ ਜੀ ਤੇ ਸਾਨੂੰ ਮਤਲਬ ਕਿ ਜਿੰਨੀ ਸਾਡਾ ਹੱਕ ਬੰਦਾ ਸਾਨੂੰ ਹੱਕ ਵੀ ਨਹੀਂ ਦਿੱਤਾ ਜਾਂਦਾ ਉਲਟਾ ਸਾਡੀਆਂ ਤਨਖਾਹਾਂ ਕੱਟੀਆਂ ਜਾਂ ਕੱਟ ਲੈਂਦੇ ਆ ਜੀ ਮਾਝੇ ਸਰਕਾਰ ਜੋ ਕਰਿਆਗਾ ਉਹ ਕਰ ਦੇਣਾ ਚਾਹੀਦਾ ਇਹਨਾਂ ਤਾਂ ਬਿੱਟਾ 11 ਮਹੀਨੇ ਦੀ ਤਨਖਾਹ ਹਿਮਾਚਲ ਸਰਕਾਰ ਨੇ ਕਰਤੀ ਚੁਣ 12 ਮਹੀਨੇ ਦੀ ਤਨਖਾਹ ਦਿੰਦੇ ਆ ਜੀ ਕੋਈ ਛੁੱਟੀ ਨਹੀਂ ਕੱਟਦੇ ਉਹ ਹਿਮਾਚਲ ਸਰਕਾਰ ਨੇ ਹਾਈ ਕੋਰਟ ਦੇ ਵਿੱਚੋਂ ਉਹਨਾਂ ਨੇ ਹਾਈ ਕੋਰਟ ਦੇ ਮੇਰੇ ਨਾਮ ਸੁਖਵੀਰ ਕੌਰ ਜੀ ਮੰਗ ਜੀ ਮੇਰੀ ਮੰਗ ਇਹ ਹੈ ਜੀ ਮੈਂ 2 ਸਤੰਬਰ 2015 ਤੋਂ ਮਾਰਚ 2020 ਤੱਕ ਜਵਾਹਰ ਨਵਦੇਆ ਵਿਦਿਆਲਿਆ ਮੋਸਰ ਚ ਕੰਮ ਕੀਤਾ ਸਮੈਟਰਨ ਦੀ ਪੋਸਟ ਤੇ 2020 ਦੇ ਵਿੱਚ ਜਦੋਂ ਕਰੋਨਾ ਆਇਆ ਹੈਗਾ ਜੋ ਉਸਨੂੰ ਜਾਣ ਕਰੇ ਜਾਣਾ ਪੈ ਗਿਆ ਤੇ ਉਸ ਤੋਂ ਬਾਅਦ ਮੈਂ ਐਪਲੀਕੇਸ਼ਨਾਂ ਵੀ ਪਹੁੰਚ ਦਿੱਤੀਆਂ ਸੀ ਪਰ ਉਦੋਂ ਪ੍ਰਿੰਸੀਪਲ ਸੀ ਐਸ ਕੇ ਠਾਕੁਰ ਸਾਹਿਬ ਉਹਨਾਂ ਨੇ ਮੈਨੂੰ ਭਲਾਇਆ ਨਹੀਂਗਾ ਮੈਂ ਐਪਲੀਕੇਸ਼ਨਾਂ ਦਿੱਤਾਆਂ ਸੀ ਹਾਲਾਂਕਿ ਮੈਨੂੰ ਸਟੇ ਵੀ ਮਿਲਿਆ ਹੋਇਆ ਮੈਂ ਉਹਨਾਂ ਨੂੰ ਇਹ ਗੱਲ ਵੀ ਦੱਸੀ ਹੋਈ ਸੀਗੀ ਮੈਨੂੰ ਸਟੇ ਮਿਲਿਆ ਹੈਗਾ ਮੈਂ ਕੋਰਕੀਸ ਵਾਲੀ ਮੇਰੀ ਪਹਿਲ ਮੰਦੀ ਹੈਗੀ ਮੈਨੂੰ ਇੱਥੇ ਰੱਖਿਆ ਜਾਵੇ ਪਰ ਉਹਨਾਂ ਨੇ ਮੇਰੇ ਨਾਲ ਬਹੁਤ ਪੂਰਾ ਵਿਰਤਵਾਦ ਕੀਤਾ ਸੀਗਾ ਕਾਲੀ ਗਰੁੱਪ ਵਿੱਚ ਵੀ ਮੇਰੇ ਨਾਲ ਕੀਤੀ ਸੀ ਤੇ ਉਹਨਾਂ ਨੇ ਉਸ ਤੋਂ ਬਾਅਦ ਮੈਨੂੰ ਉੱਥੇ ਨਹੀਂ ਆਉਣ ਦਿੱਤਾ ਸਕੂਲ ਦੇ ਵਿੱਚ ਹਾਂਜੀ ਤੁਸੀਂ ਮੈਨੂੰ ਮੰਗ ਕੀ ਕਰਦੇ ਹੋ ਜਦੋਂ ਮੈਂ ਫਿਰ ਮੈਂ ਇੱਕ ਐਪਲੀਕੇਸ਼ਨ ਦੁਬਾਰਾ ਲਿਖੀ ਸੀ ਤੇ ਉਹਨਾਂ ਨੇ ਵੀ ਜਵਾਬ ਦਿੱਤਾ ਸੀਗਾ ਵਕੀਲ ਸਾਹਿਬ ਨੂੰ ਵੀ ਮੈਂ ਇਹਨੂੰ 25 ਫਰਵਰੀ 2020 ਨੂੰ ਵੀ ਨੋਟਿਸ ਦਿੱਤਾ ਸੀਗਾ ਹਾਲਾਂਕਿ 25 ਫਰਵਰੀ 2020 ਨੂੰ ਮੈਨੂੰ ਕੋਈ ਨੋਟਿਸ ਨਹੀਂ ਮਿਲਿਆ ਸੀਗਾ ਤੇ ਮੈਂ ਉਸ ਟਾਈਮ ਸਕੂਲ ਦੇ ਵਿੱਚ ਵੀ ਨਹੀਂ ਸੀ ਮੈਂ 24 ਫਰਵਰੀ ਨੂੰ ਸਕੂਲ ਤੋਂ ਛੁੱਟੀ ਲੈ ਕੇ ਇੱਕ ਵਾਰ ਘਰ ਆਈ ਸੀਗੀ ਮੈਨੂੰ ਇਹ ਕੋਈ ਨੋਟਿਸ ਨਹੀਂ ਮਿਲਿਆ ਸੀਗਾ ਤੁਸੀਂ ਮੰਗ ਕੀ ਕਰਦੇ ਹੋ ਜੀ ਮੈਂ ਮੰਗ ਕਰਦੀ ਹੈਗੀ ਜਿਹੜਾ ਮੇਰਾ ਨੁਕਸਾਨ ਕੀਤਾ ਹੈਗਾ ਇਹਨਾਂ ਨੇ ਕੁਝ ਭਰਪਾਈ ਵੀ ਕੀਤੀ ਜਾਵੇ ਤੇ ਮੈਨੂੰ ਸਕੂਲ 'ਚ ਵੀ ਬੁਲਾਇਆ ਜਾਵੇ ਮੈਨੂੰ ਕੰਮ ਤੇ ਰੱਖਿਆ ਜਾਵੇ ਫਿਰ ਤੋਂ ਜੀ ਮੇਰਾ ਨਾਮ ਗੁਰਜੀਤ ਸਿੰਘ ਆ ਜੀ ਜਿਹੜਾ ਨੇ ਵੀ ਅਮਾਨ ਅੰਮ੍ਰਿਤਸਰ ਬੰਦ ਤੋਂ ਮੈਂ ਕੰਮ ਕਰਦਾ ਉੱਥੇ ਤੇ 852012 ਦੀ ਮੇਰੀ ਜੋਇਨਿੰਗ ਡੇਟ ਆ ਸਰ ਮੈਂ ਜਦੋਂ ਤੋਂ ਕੰਮ ਕਰ ਰਿਹਾ ਉੱਥੇ ਸਾਨੂੰ ਇਹ ਬਹੁਤ ਸਕੂਲਾਂ ਵਾਲੇ ਪਰੇਸ਼ਾਨ ਵੀ ਕਰਦੇ ਆ ਤੇ ਕਦੀ ਸਾਨੂੰ ਮੈਸ ਦੇ ਵਿੱਚ ਸਾਡੀ ਡਿਊਟੀ ਆ 12-12 13-13 ਘੰਟੇ ਸਾਡੇ ਕੋਲ ਡਿਊਟੀ ਲੈਂਦੇ ਆ ਸਾਨੂੰ 8 ਘੰਟੇ ਡਿਊਟੀ ਦੀ ਮੰਗਿਆ ਕਿ 8 ਘੰਟੇ ਸਾਨੂੰ ਡਿਊਟੀ ਦੇਣੇ ਦੂਸਰੀ ਗੱਲ ਇਹ ਆ ਕਿ ਸਾਨੂੰ ਮੈਸ ਦੇ ਵਿੱਚੋਂ ਬਾਹਰ ਕੱਢ ਕੇ ਕਦੀ ਇਹ ਸਾਨੂੰ ਵੈਣੀਆਂ ਸਾਫ਼ ਕਰਨ ਲਾ ਦਿੰਦੇ ਆ ਕਦੀ ਇਹ ਸਾਨੂੰ ਖਲਸਾ ਸਾਫ਼ ਕਰਨ ਲਾ ਦਿੰਦੇ ਆ ਸਾਡਾ ਬਹੁਤ ਬੁਰਾ ਹਾਲ ਕੀਤਾ ਇਹਨਾਂ ਨੇ ਇਹ ਜਿਹੜੀ ਤੇ ਅਸੀਂ ਬਹੁਤ ਕਲਪੇ ਪਏ ਆ ਇਹਨਾਂ ਤੋਂ ਸਾਡਾ ਤੇ ਮਤਲਬ ਉੱਚੀ ਉੱਚੀ ਰੋਂਨ ਦਿਲ ਕਰਦਾ ਵਾ ਇੱਥੇ ਵੀ ਅਸੀਂ ਕੀ ਕਰੀਏ ਇਹ ਜਿਹੜੇ ਰੂਲ ਕੱਢੇ ਆ ਹੁਣੇ ਇਹ ਸੈਂਟਰ ਗਵਰਨਮੈਂਟ ਇਹ ਸੈਂਟਰ ਗਵਰਨਮੈਂਟ ਨੇ ਕੱਢੇ ਆ ਜੀ ਸੈਂਟਰ ਗਵਰਨਮੈਂਟ ਦਾ ਮੋਦੀ ਜੀ ਇਹਨਾਂ ਦਾ ਤਾਂ ਵਿੜਾ ਕਰ ਕੋ ਹੋ ਜਾਏ ਕਿਤੇ ਆਉਣ ਵਾਲੀ ਸਰਕਾਰ ਜਿਹੜੀ ਆ ਇਹਨਾਂ ਦੀ ਨਹੀਂ ਹੋਣੀ ਚਾਹੀਦੀ ਇਹਨਾਂ ਨੇ ਸਾਡਾ ਸਾਰਾ ਪੱਠਾ ਗੁੱਲ ਕਰਕੇ ਰੱਖਤਾ ਵਾ ਇਹਨਾਂ ਨੇ ਪ੍ਰਾਈਵੇਟ ਸਾਡਾ ਮਹਿਕਮਾ ਸਾਰਾ ਕਰਤਾ ਵਾ ਸਾਨੂੰ ਜਿਹੜਾ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਵਾ ਅਸੀਂ ਆਪਣੇ ਮਤਲਬ ਹੱਕ ਮੰਗਣ ਵਾਸਤੇ ਜੇ ਖੜੇ ਹੁੰਨੇ ਆ ਤੇ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਵਾ ਟੰਡੀਗੜ੍ਹ ਹੈੱਡਕੁਆਰਟਰ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਵੀ ਇਹਨਾਂ ਨੂੰ ਦਿੱਲੀ ਵੇਜ ਨੂੰ ਸਕੂਲਾਂ ਚੋਂ ਬਾਹਰ ਕ ਤੇ ਮਤਲਬ ਅਸੀਂ ਜੇ ਸਕੂਲ ਦੇ ਵਿੱਚ ਕੰਮ ਕਰਦੇ ਆਂ ਤੇ ਸਾਨੂੰ ਜਿਹੜੀ ਡਿਊਟੀ ਹੈ ਸਾਡੀ ਸਾਡੀ ਡਿਊਟੀ ਦਾ ਕੋਈ ਟਾਈਮ ਨਹੀਂ ਹੈਗਾ ਅਸੀਂ ਸਵੇਰੇ 4 ਵਜੇ ਮੈਸ ਵਾਲੇ ਬੰਦੇ ਉੱਠਦੇ ਆਂ ਰਾਤ ਨੂੰ 10 ਵਜੇ ਅਸੀਂ ਆਪਣੇ ਰੂਮਾਂ ਦੇ ਵਿੱਚ ਜਾਂਦੇ ਆਂ ਉਹ ਵੀ ਸਾਨੂੰ ਕੋਈ ਇਹਨਾਂ ਨੇ ਕੁਆਟਰ ਨਹੀਂ ਦਿੱਤਾ ਹੋਇਆ ਸਾਨੂੰ ਕੋਈ ਕੁਆਟਰ ਨਹੀਂ ਸਾਡੇ ਕੋਲ ਰਹਿਣ ਦੀ ਜਗ੍ਹਾ ਨਹੀਂ ਅਸੀਂ 3-4 ਬੰਦੇ ਆਂ ਜਿਹੜੇ ਮੈਸ ਦੇ ਵਿੱਚ ਸੌਂਦੇ ਆਂ ਮੈਸ ਦੇ ਵਿੱਚ ਰਾਤ ਬਤਾਉਂਦੇ ਆਂ ਮੱਛਰ ਲੜ ਲੜ ਕੇ ਸਾਡੀਆਂ ਬਾਹਾਂਾਂ ਜੜੀਆਂ ਵਾਂ ਸੌਂ ਚ ਜਾਂਦੀਆਂ ਵਾਂ ਸਾਨੂੰ ਕੋ ਕਾਨੂੰ ਸਾਡਾ ਕੋਈ ਨੁਕਸਾਨ ਹੋ ਜਾਂਦਾ ਵਾ ਤੇ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੋਏਗਾ ਮੇਰਾ ਨਾਮ ਰਾਜਵਿੰਦਰ ਸਿੰਘ ਹੈ ਮੈਂ ਜਵਾਰਨ ਮੋਹ ਦੇ ਵਿਦਿਆਲੇ ਵਿੱਚ ਕੰਮ ਕਰ ਰਿਹਾ ਹਾਂ ਜੀ ਜੋ ਕਿ ਸਾਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਹੈ ਸਾਥੋਂ ਡਿਊਟੀ ਲੈ ਰਹੇ ਆ 20-20 ਘੰਟੇ 15-15 ਘੰਟੇ ਕਰਦੇ 15 ਘੰਟੇ ਦੇ 20 ਘੰਟੇ ਟੂਕੀ ਲੈ ਰਹੇ ਆ ਸਾਨੂੰ ਜਿਹੜੀ ਸਕੇਲ ਮਿਲਦੀ ਹੈ ਉਹ ਜੇ 2-2 ਮਹੀਨੇ ਲੱਗਿਆ ਬੰਦਾ ਉਸ ਨੂੰ ਵੀ ਉਹ ਤਨਖਾਹ ਦਿੱਤੀ ਜਾ ਰਹੀ ਹੈ ਜਿਹੜਾ ਬੰਦਾ 10 ਮਹੀਨੇ ਤੋਂ 10 ਸਾਲਾਂ ਦਾ ਕੰਮ ਕਰ ਰਿਹਾ ਉਹਨੂੰ ਵੀ ਉਹ ਹੀ ਤਨਖਾਹ ਦਿੱਤੀ ਜਾਂਦੀ ਹੈ ਜਦ ਕਿ ਸਰਕਾਰ ਵੱਲੋਂ ਹੈ ਵੀ ਇਹਨਾਂ ਨੂੰ ਸੈਮੀ ਸਕਿਲ ਹਾਈ ਸਕਿਲ ਤੇ ਅਨ ਸਕਿਲ ਦੀ ਤਨਖਾਹ ਦਿੱਤੀ ਜਾਣੀ ਚਾਹੀਦੀ ਹੈ ਪਰ ਇਹ ਸਾਡੇ ਨਾਲ ਇਹ ਬਹੁਤ ਗਲਤ ਟੰਗ ਨਾਲ ਸਾਨੂੰ ਤਨਖਾਹ ਦੇ ਰਿਹਾ ਇਹ ਆਪਣੀ ਮਰਜ਼ੀ ਮਨਮਰਜ਼ੀ ਕਰ ਰਿਹਾ ਹੈ ਤੇ ਸਾਡੀ ਇਹ ਬੇਨਤੀ ਹੈ ਵੀ ਸਾਨੂੰ ਜਿਹੜੀ ਤਨਖਾਹ ਉਹ ਸਾਨੂੰ ਸੇਮੇ ਸਕਿਊਰ ਜਿਹੜੀ ਸਕਿਊਰ ਦਿੱਤੀ ਜਾਵੇ ਹਾਲਾਂਕਿ ਸਾਨੂੰ ਅਨਸਕਿਊਰ ਤਨਖਾਹ ਦਿੱਤੀ ਜਾਂਦੀ ਹੈ ਸਾਨੂੰ 10-10 ਸਾਲ ਕਿਸੇ ਨੂੰ 5 ਸਾਲ ਹੋ ਗਏ ਹੈ ਵੀ ਸਾਨੂੰ ਇਹ ਹੀ ਬੇਨਤੀ ਹੈ ਵੀ ਸਾਡੇ ਡਿਊਟੀ ਜਿਹੜੀ 8 ਘੰਟੇ ਕੀਤੀ ਜਾਵੇ ਤੇ ਸਾਨੂੰ ਜਿਹੜਾ ਬੇਨੀਫਿਟ ਮੈਡੀਕਲ ਵਗੈਰਾ ਸਾਨੂੰ ਦਿੱਤਾ ਜਾਵੇ ਮਸਲਾ ਨਾ ਹਲ ਨਾ ਹੋਇਆ ਇਹਦਾ ਅਗਲਾ ਦਾ ਸਟੈਪ ਕੀ ਹੈ ਸਾਡਾ ਮਸਲਾ ਹਲ ਨਾ ਹੋਇਆ ਤੈਸੀ ਇਹਦਾ ਸਿੰਗਾਰ ਸੇਦ ਤੋਂ ਅੱਤ ਕਰਕੇ ਹੋਰ ਤੇਜ਼ ਕਰਾਂਗੇ ਅਸੀਂ ਚੰਡੀਗੜ੍ਹ ਜਾਵਾਂਗੇ ਰੀਜਨਲ ਅਫਸਰ ਜਾਵਾਂਗੇ ਅਸੀਂ ਉੱਥੇ ਜਾ ਕੇ ਰੋਜ ਪ੍ਰਦਰਸ਼ਨ ਕਰਾਂਗੇ ਨਹੀਂ ਸਰਕਾਰ ਵੱਲੋਂ ਜਿਹੜਾ ਕਿਹਾ ਜਾ ਰਿਹਾ ਵੀ ਪ੍ਰਾਈਵੇਟ ਕੰਪਨੀਆ ਦੇ ਥਰੂ ਆਓ ਤੁਸੀਂ ਤਾਂ ਇਹਦਾ ਮਤਲਬ ਕੀ ਬਣਦਾ ਵੀ ਪ੍ਰਾਈਵੇਟ ਕੰਪਨੀਆ ਨੂੰ ਫਾਇਦਾ ਹਾਂਜੀ ਇਹ ਪ੍ਰਾਈਵੇਟ ਕੰਪਨੀਆ ਹੀ ਦੇਖੋ ਆਪਦੇ ਤਰੀਕੇ ਨਾਲ ਕਰ ਰਹੀ ਹੈ ਤਨਖਾਹ ਦਿੰਦੀ ਦੋ-ਦੋ ਮਹੀਨੇ ਤਿੰਨ-ਤਿੰਨ ਮਹੀਨੇ ਤਨਖਾਹ ਪਹੁੰਦੀ ਜੀ ਤੇ 15-15000 ਰੁਪਏ ਪਹਿਲਾਂ ਉਹ ਹਰੇਕ ਵੰਕਰ ਕਰਤੋ ਲੈਂਦੇ ਜੀ ਫਿਰ ਆਪਣੀ ਮਰਜ਼ੀ ਨਾਲ ਤਨਖਾਹ 10 ਦਿਨ ਜੇ ਕਿਸ ਨੂੰ ਅਟ ਦਿੰਦੇ ਜੀ ਜਿਹੜੀ ਤਨਖਾਹ ਹੈ ਉਸ ਸਰ ਸਿਕਿਉਰਟੀ ਜਮਾ ਕਰਦੇ 15 15000 ਜੀ ਫਿਰ ਉਹਨੂੰ ਹਾਂ ਜੀ 15 15 20000 ਰੁਪਏ ਲੈਂਦੇ ਜੀ ਤੇ ਉਹ ਫਿਰ ਆਪਣੀ ਮਰਜ਼ੀ ਨਾਲ ਤਨਖਾਹ ਪਾਉਂਦੇ ਆ ਮਹੀਨੇ ਦੀ ਨਹੀਂ ਪਾਉਂਦੀ ਤਨਖਾਹ 2 2 3 3 ਮਹੀਨਿਆਂ ਬਾਅਦ ਤਨਖਾਹ ਪਾਉਂਦੀ ਜੀ ਤੇ ਜੋ ਗਰੀਬ ਬੰਦੇ ਆ ਸੀ ਆਪਣਾ ਗੁਜ਼ਾਰਾ ਕਿਵੇਂ ਕਰ ਸਕਦੇ ਮੀਨਤ ਪਾਉਣਾ ਬਹੁਤ ਔਖਾ ਜਾਂਦਾ ਹੈ ਹਾਲਾਂਕਿ ਜਿਹੜੇ 3 ਮਹੀਨੇ ਛੁੱਟੀਆਂ ਹੁੰਦੀਆਂ ਉਹਦੇ ਵਿੱਚ ਸਾਨੂੰ ਨਾ ਤਾਂ ਕੋਈ ਉਹਦੀ ਤਨਖਾਹ ਦਿੱਤੀ ਜਾਂਦੀ ਤਾਂ ਦੀ ਇਹ ਮੰਗਾ ਵੀ ਸਾਨੂੰ ਜਿਹੜੇ 3 ਮਹੀਨੇ ਛੁੱਟੀਆਂ ਮਿਲਦੀਆਂ ਜਿਹੜੀਆਂ ਦਿਵਾਲੀ ਵੀ ਸਾਨੂੰ 1 ਮਹੀਨੇ ਛੁੱਟੀਆਂ ਮਿਲਦੀਆਂ 2 ਮਹੀਨੇ ਹੁਣ ਮਿਲਦੀਆਂ ਗਰਮੀ ਦੀਆਂ ਵੀ ਸਾਨੂੰ ਉਹ ਕੰਮ ਦਿੱਤਾ ਜਾਵੇ। ਕੰਮ ਦਿੱਤਾ ਮੇਰਾ ਨਾਂ ਜਸਵਿੰਦਰ ਸਿੰਘ ਹੈ ਜੀ। ਹਾਂ ਜੀ ਕੀ ਮਸਲਾ ਜੀ? ਮਸਲਾ ਸਾਡਾ ਭਾਜੀ ਇਹ ਆ ਵੀ ਇੱਕ ਤਾਂ ਜਦੋਂ ਛੁੱਟੀਆਂ ਪੈਂਦੀਆਂ ਸਕੂਲ ਤੇ 2 ਮਹੀਨਿਆਂ ਦੀਆਂ ਹੁਣ 2 ਮਹੀਨਿਆਂ ਦੀਆਂ ਛੁੱਟੀਆਂ ਪੈ ਚੁੱਕੀਆਂ ਸਾਰੇ ਬੰਦੇ ਬੇਰੁਜ਼ਗਾਰ ਹੋਏ ਬੈਠੇ ਐ ਇਸ ਟਾਈਮ। देखो ਸਾਡਾ ਜਿਹੜਾ ਰਜਗਾਰ ਆ ਇਸੇ ਤੋਂ ਚੱਲਦਾ ਕਿਉਂਕਿ ਹਰੇਕ ਬੰਦੇ ਨੂੰ ਪਤਾ ਵੀ ਇਹ ਸਕੂਲਾਂ 'ਚ ਲੱਗਿਆ ਸਾਨੂੰ 20 22 22 ਸਾਲ ਹੋ ਗਏ ਸਕੂਲਾਂ 'ਚ ਕੰਮ ਕਰ ਅਸੀਂ ਜਵਾਰ ਨੂੰ ਉਹਦੇ ਬਦਲੇ ਆ ਜੀ ਸੈਂਟਰ ਗਵਰਨਮੈਂਟ ਦਾ ਡਿਪਾਰਟਮੈਂਟ ਆ ਇਹ ਅੱਛਾ ਜੀ ਅਸੀਂ ਉਹਦੇ 'ਚ ਕੰਮ ਕਰਦੇ ਆ ਜੀ ਠੀਕ ਸਾਰੇ ਬੰਦਿਆਂ ਨੂੰ ਇੱਥੇ ਜਿੰਨੇ ਵੀ ਵੀਰ ਆਏ ਆ ਸਾਰਿਆਂ ਨੂੰ 10 10 15 15 20 20 ਸਾਲ ਹੋ ਚੁੱਕੇ ਆ ਲੇਡੀਜ਼ ਆ ਇਹਨਾਂ ਨੂੰ ਵੀ 10 10 15 15 ਸਾਲ ਹੋ ਚੁੱਕੇ ਆ ਠੀਕ ਆ ਕੋਈ ਸਾਨੂੰ ਮੈਡੀਕਲ ਨਹੀਂ ਮਿਲਦਾ ਕੋਈ ਸਾਨੂੰ ਗੈਸਟਰ ਛੁੱਟੀ ਨਹੀਂ ਮਿਲ ਰਹੀ ਨਾ ਕੋਈ ਸਾਨੂੰ ਸਹੂਲਤਾਂ ਦੱਸੋ ਵੀ ਸਾਡਾ ਘਰ ਦਾ ਜਿਹੜਾ ਗੁਜ਼ਾਰਾ ਉਹ ਕਿਦਾਂ ਚੱਲਣਾ ਹੈ ਇਸ ਕਰਕੇ ਜੋ ਸਾਡੀ ਮੰਗ ਹੈ ਇਥੇ ਇਹੀ ਮੰਗਾ ਵੀ ਸਾਨੂੰ ਜਦੋਂ ਛੁੱਟੀਆਂ ਪੈਂਦੀਆਂ ਉਦੋਂ ਵਾਰਿਸ ਰੱਖਿਆ ਜਾਣ ਜੋ ਪ੍ਰਿੰਸੀਪਲਾਂ ਦੇ ਮੂਹਰੇ ਰਹਿੰਦੇ ਜੋ ਪ੍ਰਿੰਸੀਪਲਾਂ ਦੇ ਨੇੜੇ ਬੰਦੇ ਆ ਉਹਨਾਂ ਨੂੰ ਇਹ ਸਕੂਲਾਂ 'ਚ ਰੱਖ ਲੈਂਦੇ ਆ ਜਿਹੜੇ ਦੂਜੇ ਬੰਦੇ ਜਿਨ੍ਹਾਂ ਦਾ ਕੋਈ ਜਿਵੇਂ ਹੁਣ ਅਸੀਂ ਆਪ ਦੇ ਕੇਸ ਲਾ ਰੱਖਿਆ ਸਾਡੇ ਕੇਸ ਚੱਲ ਰਹੇ ਆ ਜਿਵੇਂ ਪਹਿਲਾਂ ਇਹਨਾਂ ਨੇ 2020 ਦੇ ਵਿੱਚ ਲਾਕਡਾਊਨ 'ਚ 19 ਮਾਰਚ 2020 ਨੂੰ ਸਾਰੇ ਬੰਦੇ ਨੂੰ ਇਹਨਾਂ ਨੇ ਘਰ ਭੇਜਤਾ ਸੀਗਾ ਅਸੀਂ ਉਦੋਂ ਇੱਕ ਔ ਲੋਕ ਅਦਾਲਤ ਕੈਟ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇੱਕ ਕੇਸ ਫਾਇਲ ਕਰਿਆ ਹੋਇਆ ਉਹ ਸਾਡਾ ਕੇਸ ਚੱਲ ਰਿਹਾ ਹੈ ਉਹ ਅਸੀਂ ਲਾਇਆ ਸੀ ਵੀ ਇਹ ਸਾਨੂੰ ਕਹਿੰਦੇ ਸੀ ਵੀ ਸਾਰੇ ਬੰਦੇ ਕੰਪਨੀਆਂ ਦੇ ਥਰੂ ਆਜੋ ਅਸੀਂ ਕੰਪਨੀਆਂ ਦੇ ਥਰੂ ਤੋਂ ਮਨਾਂ ਕਰਤਾ ਵੀ ਅਸੀਂ ਕਿਸੇ ਵੀ ਕੰਪਨੀ ਦੇ ਅੰਦਰ ਕੰਮ ਨਹੀਂ ਕਰਨਾ ਅਸੀਂ ਜੇ ਕਰਨਾ ਤਾਂ ਨੂੰ ਦੇ ਸਕੂਲ ਦੇ ਅੰਦਰ ਕੰਮ ਕਰਨਾ ਇਹਨਾਂ ਨੇ ਉਦੋਂ ਕਹਤਾ ਵੀ ਠੀਕ ਹੈ ਤੁਸੀਂ ਜਾਓ ਘਰਾਂ ਨੂੰ ਜੋ ਹੁੰਦਾ ਦੇਖ ਲਾਂਗੇ ਉਸ ਤੋਂ ਬਾਅਦ ਅਸੀਂ ਹਾਈ ਕੋਰਟ ਆਪਣੇ ਕੈਡ ਦੇ ਵਿੱਚ ਰੈਟ ਫਾਇਲ ਕਰੀ ਸੀਗੀ ਉਸ ਤੋਂ ਬਾਅਦ ਕੈਡ ਨੇ ਸਾਨੂੰ ਇਹ ਲਿਖ ਕੇ ਦਿੱਤਾ ਇਹਨਾਂ ਨੂੰ ਸਕੂਲ ਵਾਲਿਆਂ ਨੂੰ ਵੀ ਜਦੋਂ ਵੀ ਸਕੂਲ ਦੇ ਵਿੱਚ ਆਉਣਗੇ ਵੀ ਇਹ ਵਰਕਰਾਂ ਨੂੰ ਸਾਨੂੰ ਉਹਨਾਂ ਨੂੰ ਸਟੇ ਮਿਲੀ ਹੈ ਨੇ ਤੱਕ ਕਿਤੇ ਵੀ ਇਹਨਾਂ ਤੋਂ ਸਟੇ ਨਹੀਂ ਟੁੱਟੀ ਕਿਉਂਕਿ ਸਟੇ ਮਿਲੀ ਨੂੰ ਸਾਨੂੰ 4 ਸਾਲ ਹੋ ਚੁੱਕੇ ਐ ਇਹਨਾਂ ਤੋਂ ਸਟੇ ਨਹੀਂ ਹਜੇ ਤੱਕ ਡਿਪਾਰਟਮੈਂਟ ਤੋਂ ਟੁੱਟੀ ਉਹਦੇ ਵਿੱਚ ਸਾਡੀਆਂ ਇਹੀ ਸ਼ਰਤਾਂ ਸੀਗੀਆਂ ਵੀ ਅਸੀਂ ਸਕੂਲ ਦੇ ਅੰਦਰ ਕੰਮ ਕਰਨਾ ਔਰ ਕੰਪਨੀ ਦੇ ਅੰਦਰ ਨਹੀਂ ਕੰਮ ਕਰਨਾ ਜੋ ਵੀ ਵੀਰ ਕੰਪਨੀ ਦੇ ਅੰਦਰ ਕੰਮ ਕਰ ਰਹੇ ਆ ਉਹਨਾਂ ਦਾ ਬਹੁਤ ਬੁਰਾ ਹਾਲ ਆ ਉਹਨਾਂ ਨੂੰ 20 20 ਤਰੀਕ ਤੱਕ 25 25 ਤਰੀਕ ਤੱਕ ਸੈਲਰੀ ਕਰਦਿਆ ਔਰ ਮੰਦ ਚੰਗ ਸ਼ਬਦ ਬੋਲਦੇ ਆ ਇਸ ਕਰਕੇ ਅਸੀਂ ਆਪਦਾ ਜੋ ਰੱਖਿਆ ਕੇਸ ਲਾਇਆ ਸੀ ਉਸੇ ਕਰ ਬੱਲੇ ਲਾਇਆ ਸੀਗਾ ਵੀ ਸਾਨੂੰ ਜਿਹੜਾ ਯਾਰ ਹੱਕ ਆ ਸਾਡਾ ਉਹ ਦਿੱਤਾ ਜਾਵੇ ਔਰ ਜੋ ਦੂਸਰੀ ਮੰਗ ਸਾਡੀ ਇਹ ਸੀ ਵੀ ਜੋ ਪਰਮਾਨੈਂਟ ਹੁਣ ਪੋਸਟਾਂ ਕੱਢੀਆਂ ਇਹਨਾਂ ਨੇ 400 ਤੇ 39 ਪੋਸਟਾਂ ਕੱਢੀਆਂ ਉਹਨਾਂ ਚ ਇਹਨਾਂ ਨੇ ਰੱਖ ਰੱਖਿਆ ਵੀ ਕੰਪਿਊਟਰ ਟੈਸਟ ਦੇਣਾ ਔਰ ਸਕਿੱਲ ਟੈਸਟ ਦੇਣਾ ਔਰ ਦੂਜਾ ਉਹਦੇ ਚ ਆਪਣਾ 10 ਸਾਲ ਦਾ ਐਕਸਪੀਰੀਅੰਸ ਮੰਗਿਆ 10ਵੀਂ ਪਾਸ ਮੰਗੀ ਹੈ ਉਹਦੇ ਦੇਖੋ ਭਾਜੀ ਅਸੀਂ ਸਾਰੇ ਬੰਦੇ ਹੁਣ ਜਿਨੂੰ ਦਾਤਾ 15 15 ਸਾਲ ਹੋ ਗਏ ਸਕੂਲ ਛੱਡੇ ਨੂੰ ਉਹ ਅੱਜ ਕੰਪਿਊਟਰ ਟੈਸਟ ਕਿਦਾਂ ਦੇ ਸਕਦਾ ਕੰਪਿਊਟਰ ਟੈਸਟ ਦੀ ਅਸੀਂ ਮੰਗ ਇਹ ਰੱਖੀ ਹੈ ਵੀ ਸਾਡਾ ਜਿਹੜਾ ਕੰਪਿਊਟਰ ਟੈਸਟ ਨਾ ਲਿਆ ਜਾਵੇ ਜੋ ਅਸੀਂ ਉੱਥੇ ਰਾਸ਼ਨ ਪਾਣੀ ਮਿਸਾਂ ਦੇ ਵਿੱਚ ਬਣਾਉਣਾ ਸਾਥੂ ਉਹ ਬਣਾ ਕੇ ਦਿਖਾਇਆ ਜਾਵੇ ਜੋ ਸਕਿੱਲ ਟੈਸਟ ਅਸੀਂ ਉਹ ਦਿਨ ਲਈ ਤਿਆਰ ਆ 10 ਸਾਲ ਦਾ ਐਕਸਪੀਰੀਅੰਸ ਦੇ ਰਹੇ ਆ ਔਰ 10ਵੀਂ ਪਾਸ ਦੇ ਰਹੇ ਆ ਆਹੀ ਸਾਡੀਆਂ ਮੰਗਾਂ ਜੀ ਇਸ ਕਰਕੇ ਅਸੀਂ ਆਪਦੇ ਹੱਕ ਵਾਸਤੇ ਆਏ ਆ ਇੱਥੇ ਆ ਸਰਕਾਰ ਮੂਰੇ ਸਾਡੀ ਬੇਨਤੀ ਹੈ ਵੀ ਸਾਡਾ ਸਾਡਾ ਹੱਕਾ ਸਾਨੂੰ ਦਿੱਤਾ ਜਾਵੇ ਕਿੰਨੇ ਕੁ ਲੋਕ ਇਸ ਪਾਰਟੀ ਅਸੀਂ ਟੋਟਲ ਹੈਗੇ ਜੀ 2 300 ਬੰਦਾ ਹੈਗੇ ਹੁਣ ਮੇਨ ਤੁਹਾਡੀ ਮੰਗ ਕੀ ਹੈ ਜੀ ਸਾਡੀ ਮੇਨ ਮੰਗ ਇਹ ਹੀ ਹੈ ਜੀ ਇੱਕ ਤਾਂ ਸਾਨੂੰ ਪਰਮਨੈਂਟ ਕੀਤਾ ਜਾਵੇ ਜਿਹੜੇ 2022 ਸਾਲਾਂ ਤੋਂ ਕੰਮ ਕਰ ਰਹੇ 10 ਸਾਲਾਂ ਤੋਂ ਦੂਸਰੀ ਮੰਗ ਸਾਡੀ ਇਹ ਹੈ ਵੀ ਜਦੋਂ ਛੁੱਟੀਆਂ ਪੈਂਦੀਆਂ ਜਾਂ ਤਾਂ ਸਾਨੂੰ ਸੈਲਰੀ ਦਿੱਤੀ ਜਾਵੇ ਛੁੱਟੀਆਂ ਦੀ ਨਹੀਂ ਸਾਨੂੰ ਉੱਥੇ ਕੰਮ ਦਿੱਤਾ ਜਾਵੇ ਅਗਰ ਤੁਹਾਡਾ ਮਸਲਾ ਹੱਲ ਨਾ ਹੋਵੇ ਤਾਂ ਅਗਲਾ ਸਟੈਪ ਕੀ ਹੋਏਗਾ ਜੀ ਅਗਲਾ ਸਟੈਪ ਅਸੀਂ ਜੀ ਚੰਡੀਗੜ੍ਹ ਜਾਵਾਂਗੇ ਚੰਡੀਗੜ੍ਹ ਫਿਰ ਸਾਡੀ ਮੀਟਿੰਗਾਂ ਮੈਡਮ ਨਾਲ ਡੀਸੀ ਮੈ ਚੰਡੀਗੜ੍ਹ ਆਫਸ ਦੇ ਵਿੱਚ ਅਸੀਂ ਮੀਟਿੰਗ ਕਰਾਂਗੇ ਚੰਡੀਗੜ੍ਹ ਦੀ ਭੁਖ ਹੜਤਾਲ ਤੇ ਹੀ ਬੈਠਾਂਗੇ